ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕ ਬਣਾਏ ਸੀ, ਦੋ ਹਜ਼ਾਰ ਬਾਈ ਤੋਂ ਲੱਗ ਗਏ ਸੀ। ਹੋ ਸਕਦਾ ਲੋਕਾਂ ਨੂੰ ਪਤਾ ਲੱਗਦਾ ਜਾਂ ਨਾ ਲੱਗਦਾ, ਪਰ ਉਹਨਾਂ ਦੇ ਪੋਸਟਰਾਂ ਬੈਨਰਾਂ ਨੇ ਸਾਰਿਆਂ ਨੂੰ ਪਤਾ ਲੱਗਤਾ ਸੀ, ਉਹਨਾਂ ਦੀਆਂ ਐਡਾਂ ਨੇ ਪਤਾ ਲਵਾਤਾ ਸੀ ਕਿ ਭਾਈ ਆ ਬੈਨਰ ਸਾਡੇ ਮੁਹੱਲਾ ਕਲੀਨਿਕ ਬਣ ਚੁੱਕੇ ਆ। ਪਰ ਅਫਸੋਸ ਦੀ ਗੱਲ, ਸਾਰੇ ਪੰਜਾਬ ਦੇ ਵਿੱਚੋਂ ਮੁਹੱਲਾ ਕਲੀਨਿਕ ਚੋਰੀ ਹੋ ਚੁੱਕੇ ਆ ਤੇ ਚੋਰੀ ਹੋਏ ਤੁਹਾਨੂੰ ਅਸੀਂ ਵਿਖਾ ਦਿੰਦੇ ਆ। ਆਜੋ। ਆ ਰਿਹਾ ਮੁਹੱਲਾ ਕਲੀਨਿਕ ਜਿਹੜਾ ਬਣਿਆ ਬਣਾਇਆ ਚੋਰੀ ਹੋ ਗਿਆ। ਕੀ ਹਾਲ ਆ ਜੀ? ਇਹ ਮੁਹੱਲਾ ਕਲੀਨਿਕ ਬਣਿਆ ਬਣਿਆ ਚੋਰੀ ਹੋ ਗਿਆ ਤੇ ਚੋਰੀ ਕਿਵੇਂ ਹੋਇਆ ਤੁਹਾਨੂੰ ਉਹ ਦੱਸ ਦਿੰਦੇ ਆ। ਪਹਿਲਾਂ ਸੀ ਮੁਹੱਲਾ ਕਲੀਨਿਕ, ਹੁਣ ਬਣ ਗਿਆ ਆਯੁਸ਼ਮਾਨ ਆਰੋਗਿਆ ਕੇਂਦਰ। ਤੇ ਇਹ ਜਿਹੜਾ ਕਹਿ ਲਓ ਇਹ ਸਿਲਸਿਲਾ ਕਦੋਂ ਦਾ ਚੱਲੀ ਜਾਂਦਾ ਸੀ? ਦੋ ਹਜ਼ਾਰ ਬਾਈ ਦੇ ਤੇਈ ਦੇ ਵਿੱਚ ਮੈਂ ਡਾਕਟਰ ਸਾਹਿਬ ਨੂੰ ਇੱਕ ਨੂੰ ਫੋਨ ਲਾਇਆ ਸੀ ਮੁਕਤਸਰ ਦੇ ਵਿੱਚ, ਤੇ ਉਹਨਾਂ ਨੂੰ ਇੱਕ ਗੱਲ ਪੁੱਛੀ ਸੀ ਕਿ ਡਾਕਟਰ ਸਾਹਿਬ ਤੁਸੀਂ ਪੰਜ ਲੱਖ ਵਾਲੇ ਕਾਰਡ ਤੇ ਇਲਾਜ ਕਿਉਂ ਨਹੀਂ ਕਰ ਰਹੇ? ਉਹਨਾਂ ਦਾ ਇਹ ਕਹਿਣਾ ਸੀ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਰੌਲਾ ਚੱਲ ਰਿਹਾ। ਉਹ ਰੌਲਾ ਕੀ ਸੀ ਵੀ ਜਿਹੜੀ ਕੇਂਦਰ ਸਰਕਾਰ ਸੀ ਉਹ ਕਹਿੰਦੀ ਅਸੀਂ ਫੰਡ ਤੁਹਾਨੂੰ ਤਾਂ ਦੇਵਾਂਗੇ, ਜਾਂ ਤਾਂ ਅਸੀਂ ਜਿਹੜਾ ਪੈਸਾ ਤੁਹਾਨੂੰ ਦਿੱਤਾ ਸੀਗਾ ਆਯੁਸ਼ਮਾਨ ਵਾਸਤੇ, ਤੁਸੀਂ ਉਹ ਜਿਹੜਾ ਪੈਸਾ ਉਹ ਮੁਹੱਲਾ ਕਲੀਨਿਕਾਂ ਤੇ ਲਾਤਾ, ਜਾਂ ਤਾਂ ਇਹਨੂੰ ਆਯੁਸ਼ਮਾਨ ਜਿਹੜੇ ਕਾਰਡ ਬਣਾਓ ਜਾਂ ਇਹਨੂੰ ਆਯੁਸ਼ਮਾਨ ਦਾ ਨਾਂ ਦਿਓ, ਤੇ ਨਹੀਂ ਤਾਂ ਫਿਰ ਪੈਸਾ ਰੁਕਿਆ ਰਹੂਗਾ। ਪਰ ਫੰਡ ਹੁਣ ਲੈਣ ਵਾਸਤੇ ਆਮ ਆਦਮੀ ਪਾਰਟੀ ਨੇ ਇਹ ਜਿਹੜਾ ਲਿਖਣਾ ਸੀ ਉਹ ਲਿਖਤਾ। ਪਰ ਮੈਂ ਹੁਣ ਤੁਹਾਨੂੰ ਇਹ ਕਹਿਣਾ, ਪਹਿਲਾਂ ਕਰੋੜਾਂ ਰੁਪਈਆਂ ਦੇ ਆਪਾਂ ਬੈਨਰ ਲਾਏ, ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਈਏ ਇਹਦੇ ਤੇ ਲੱਗੇ ਸੀ। ਇੱਕ ਮੁਹੱਲਾ ਕਲੀਨਿਕ ਤੇ ਖਰਚਾ ਵਿਖਾਇਆ ਸੀ ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਈਏ। ਪਰ ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਈਏ ਦੇ ਹਿਸਾਬ ਦੇ ਨਾਲ ਇਹ ਕਹਿੰਦੇ ਅਸੀਂ ਛੇ ਸੌ ਮੁਹੱਲਾ ਕਲੀਨਿਕ ਬਣਾਤਾ। ਪਹਿਲਾਂ ਇੱਕ ਸੌ ਸਤਾਈ ਬਣਾਏ, ਬੈਨਰ ਲੱਗੇ, ਫਿਰ ਪੰਜ ਸੌ ਬਣਨ ਲੱਗਿਆ, ਫਿਰ ਬੈਨਰ ਲੱਗੇ, ਫਿਰ ਇਹਨਾਂ ਨੇ ਪੰਜ ਸੌ ਕੁਛ ਲਾਏ, ਉਹਦੇ ਬੈਨਰ ਲੱਗੇ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਕਰੋੜਾਂ ਰੁਪਈਆਂ ਦੇ ਇਹਨਾਂ ਨੇ ਬੈਨਰ ਲਾਤੇ, ਜਿਹੜਾ ਲਗਭਗ ਸੌ ਕਰੋੜ ਰੁਪਈਏ ਦਾ ਇਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਲਾਇਆ ਸੀ। ਤੇ ਅੱਜ ਕੀ ਹੋ ਰਿਹਾ ਮਾਨ ਸਾਹਿਬ, ਲੁਧਿਆਣੇ ਦੇ ਵਿੱਚ ਜਿਹੜਾ ਉਹ ਕੀ ਨਾ ਜਿਹੜਾ ਅਨਮੋਲ ਕਵਾਤਰਾ, ਉਹਦੇ ਕੋਲ ਲੋਕ ਜਾਂਦੇ ਆ ਤੇ ਰੋਂਦੇ ਆ, ਕੁਰਲਾਉਂਦੇ ਆ ਵੀ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ। ਲੋਕ ਵੀਡੀਓ ਪਾਉਂਦੇ ਆ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ। ਲੋਕ ਮੇਰੇ ਵਰਗੇ ਤੋਂ ਵੀਡੀਓ ਪਵਾਉਂਦੇ ਆ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ। ਪਰ ਜਿਹੜਾ ਆ ਮੁਹੱਲਾ ਕਲੀਨਿਕ ਤੋਂ ਆ ਜਿਹੜਾ ਹੁਣ ਤੁਸੀਂ ਆਯੁਸ਼ਮਾਨ ਬਣਾਤਾ ਹੈ, ਤਾਂ ਕਹਿੰਦੇ ਪਹਿਲਾਂ ਹੀ ਆਯੁਸ਼ਮਾਨ ਸੀ ਤੇ ਹੁਣ ਤੁਸੀਂ ਬਣਾਤਾ। ਜੇਕਰ ਇਹੀ ਸੌ ਡੇਢ ਸੌ ਕਰੋੜ ਰੁਪਈਆ ਤੁਸੀਂ, ਜੇਕਰ ਸੌ ਡੇਢ ਸੌ ਕਰੋੜ ਰੁਪਈਆ ਇਹੀ ਤੁਸੀਂ ਸਰਕਾਰੀ ਹਸਪੀਟਲਾਂ 'ਚ ਡਾਕਟਰ ਪੂਰੇ ਕਰਾ ਦਿੰਦੇ, ਮਸ਼ੀਨਾਂ ਪੂਰੀਆਂ ਕਰਾ ਦਿੰਦੇ ਤੇ ਅੱਜ ਲੋਕਾਂ ਦੀਆਂ ਵੀਡੀਓ ਨਹੀਂ ਆਉਣੀਆਂ ਸੀ। ਤੁਸੀਂ ਆ ਆਪਦੀ ਝੂਠੀ ਵਾਹ ਵਾਹ ਖੱਟਣ ਵਾਸਤੇ ਕਰੋੜਾਂ ਰੁਪਈਆ ਬਰਬਾਦ ਕਰਤਾ, ਕਰੋੜਾਂ ਰੁਪਈਆ ਬਰਬਾਦ। ਇਹੀ ਜੇਕਰ ਕਰੋੜਾਂ ਰੁਪਈਆ ਤੁਸੀਂ ਸਰਕਾਰੀ ਹਸਪੀਟਲਾਂ ਦੇ ਵਿੱਚ ਮਸ਼ੀਨਾਂ, ਡਾਕਟਰ ਪੂਰੇ ਕਰਾ ਦਿੰਦੇ, ਉਹਦੇ ਨਾਲ ਯਾਦ ਰੱਖੋ ਕਿ ਉੱਥੇ ਸਾਰਾ ਟੈਸਟ ਵੀ ਹੋ ਜਾਣੇ ਸੀ, ਸਾਰਾ ਕੁਝ ਹੀ। ਸਾਨੂੰ ਜਿਹੜਾ ਕਹਿ ਲਓ ਸਵੇਰ ਨੌ ਵਜੇ ਤੋਂ ਲੈ ਕੇ ਦੋ ਵਜੇ ਤੋਂ ਬਾਅਦ ਡਾਕਟਰ ਨਹੀਂ ਇੱਥੇ ਹੁੰਦੇ ਹੁੰਦੇ ਸਰਕਾਰੀ ਸਕੂਲ ਹਸਪੀਟਲਾਂ ਦੇ ਵਿੱਚ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ। ਜੇਕਰ ਤੁਸੀਂ ਸਵੇਰ ਨੌ ਤੋਂ ਰਾਤ ਦੇ ਨੌ ਵਜੇ ਤੱਕ ਤੇ ਰਾਤ ਦੇ ਨੌ ਵਜੇ ਤੋਂ ਲੈ ਕੇ ਸਵੇਰ ਨੌ ਵਜੇ ਤੱਕ ਡਾਕਟਰ ਪੂਰੇ ਕਰ ਦਿੰਦੇ ਤੇ ਜਿਹੜੇ ਕਹਿ ਲਓ ਹਸਪੀਟਲਾਂ ਦੇ ਵਿੱਚ ਡਾਕਟਰ ਪੂਰੇ ਕਰ ਦਿੰਦੇ। ਮੈਨੂੰ ਸੁਣਨ ਦੇ ਵਿੱਚ ਗੱਲ ਮਿਲੀ ਆ, ਪਤਾ ਨਹੀਂ ਰੱਬ ਜਾਣੇ ਸੱਚ ਹੀ ਹੋਊਗੀ, ਸੁਣਨ ਦੇ ਵਿੱਚ ਕਿਸੇ ਚੰਗੇ ਬੰਦੇ ਨੇ ਦੱਸੀ ਆ, ਸਾਡਾ ਫਾਜ਼ਿਲਕਾ ਜ਼ਿਲ੍ਹਾ ਤੇ ਉੱਥੇ ਜਿਹੜਾ ਕਹਿ ਲਓ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦਾ ਹਸਪੀਟਲ ਹੋਵੇ ਤੇ ਉੱਥੇ ਕਹਿੰਦੇ ਡਿਲੀਵਰੀ ਲਈ ਕੋਈ ਡਾਕਟਰ ਹੈ ਨਹੀਂ, ਕੋਈ ਨਰਸ ਹੈ ਨਹੀਂ। ਤਾਂ ਇੱਥੇ ਐਦੋਂ ਉੱਤੇ ਸਾਡੇ ਉੱਤੇ ਕੀ ਹੋ ਸਕਦਾ? ਕਰੋੜਾਂ ਰੁਪਈਆ ਜੇਕਰ ਇਹੀ ਸਰਕਾਰੀ ਹਸਪੀਟਲਾਂ ਤੇ ਲਾਇਆ ਹੁੰਦਾ ਤੇ ਮੈਂ ਤੁਹਾਨੂੰ ਗਾਰੰਟੀ ਨਾਲ ਕਹਿਣਾ ਲੋਕਾਂ ਦੀਆਂ ਵੀਡੀਓ ਨਹੀਂ ਆਉਣੀਆਂ ਸੀ ਤੇ ਤੁਹਾਨੂੰ ਕਿਤੇ ਜ਼ੋਰ ਲਾਉਣ ਦੀ ਲੋੜ ਨਹੀਂ ਪਿਆ ਕਰਨੀ ਸੀ, ਨਾ ਸਰਪੰਚੀ ਦੀਆਂ ਵੋਟਾਂ 'ਚ, ਨਾ ਐਮਐਲਏ ਦੀਆਂ ਵੋਟਾਂ 'ਚ, ਤੇ ਤੁਹਾਡੀ ਸਰਕਾਰ ਸਿੱਧੀ ਆ ਕੇ ਠਾਹ ਵੱਜਿਆ ਕਰਨੀ ਸੀ ਕਿ ਬਾਈ ਸਭ ਤੋਂ ਮੇਨ ਚੀਜ਼ ਜਦੋਂ ਬੱਚਾ ਜੰਮਦਾ, ਅੱਜ ਹਸਪੀਟਲਾਂ ਦੇ ਵਿੱਚ ਜਨਮ ਹੁੰਦਾ ਉਹਦਾ, ਜੰਮਦੇ ਬੱਚੇ ਨੂੰ ਸਿਹਤ ਚਾਹੀਦੀ ਆ ਤੇ ਅੱਜ ਕੋਲ ਅੱਜ ਕੱਲ੍ਹ ਲੋਕਾਂ ਕੋਲ ਸਿਹਤ ਡਿਪਾਰਟਮੈਂਟ ਹੈ ਨਹੀਂ। ਇਹਦਾ ਸਬੂਤ ਇਹ ਆ, ਫੇਸਬੁੱਕ ਖੋਲੋ, YouTube ਖੋਲੋ, ਚਾਹੇ ਕਿਸੇ ਦੇ ਘਰ ਜਾ ਕੇ ਵੇਖ ਲਓ, ਲੋਕਾਂ ਕੋਲ ਇਲਾਜ ਨੂੰ ਪੈਸੇ ਆਣੀ ਤੇ ਲੋਕ ਵੀਡੀਓ ਪਵਾਉਂਦੇ ਆ। ਆ ਕੱਲ੍ਹ ਹੀ ਮੈਂ ਜਾ ਕੇ ਆਇਆ, ਜਿਹਦੀ ਵਿਚਾਰੇ ਦੀ ਉਹ ਲੱਤ ਵੱਢੀ ਆ, ਉਹਨੇ ਫੇਫੜੇ ਦਾ ਆਪਰੇਸ਼ਨ ਕਰਾਉਣਾ ਤੇ ਜਿਹੜਾ ਆਪਰੇਸ਼ਨ ਕਰਾਉਣਾ ਉਹਨੂੰ ਪੈਸਾ ਚਾਹੀਦਾ, ਉਹਦੇ ਕੋਲ ਪੈਸਾ ਹੈ ਨਹੀਂਗਾ ਉਹਦੇ ਆਪਰੇਸ਼ਨ ਕਰਾਉਣ ਵਾਸਤੇ, ਤੇ ਦੂਜਾ ਫੇਫੜਾ ਵੀ ਡੈਮੇਜ ਹੋਈ ਜਾਂਦਾ, ਸਾਹ ਤੋਂ ਔਖਾ ਹੁੰਦਾ। ਇਹ ਬਹੁਤ ਸਾਰੇ ਲੋਕ ਪਏ ਆ। ਲੱਖੇ ਵਾਲੀ ਮੰਡੀ ਦੇ ਵਿੱਚ ਮੈਂ ਪਾਈ ਸੀ ਇੱਕ, ਜਿਹੜਾ ਮਲੋਟ ਹਲਕੇ ਦੇ ਵਿੱਚ, ਉੱਥੇ ਇੱਕ ਬੰਦੇ ਰੀੜ੍ਹ ਦੀ ਹੱਡੀ ਦਾ ਜਿਹੜਾ ਕਹਿ ਲਓ, ਉਹ ਕਹਿੰਦਾ ਸਾਡਾ ਇਲਾਜ ਹੀ ਨਹੀਂ ਹੋ ਰਿਹਾ। ਕਹਿਣ ਨੂੰ ਸਾਡੇ ਹਸਪੀਟਲ ਤਾਂ ਬਹੁਤ ਤਗੜੇ ਬਣ ਗਏ ਆ। ਜਿਵੇਂ ਆ ਕਰੋੜਾਂ ਰੁਪਈਆ ਤੁਸੀਂ ਬਰਬਾਦ ਕੀਤਾ ਸੀ ਨਾ ਆਯੁਸ਼ਮਾਨ ਦਾ, ਜਿਹੜਾ ਤੁਸੀਂ ਆ ਮੁਹੱਲਾ ਕਲੀਨਿਕ ਦਾ, ਇਹ ਤੁਸੀਂ ਭਾਈ ਸਾਹਿਬ ਲੋਕਾਂ ਨੂੰ ਮਸ਼ੀਨਾਂ ਪਵਾਉਣ ਦੇ, ਡਾਕਟਰ ਪੂਰੇ ਕਰ ਦਿੰਦੇ ਤੇ ਅੱਜ ਇਹ ਪੈਸਾ ਬਚਿਆ ਰਹਿਣਾ ਸੀਗਾ। ਤੇ ਤੁਹਾਨੂੰ ਤਾਂ ਕੋਈ ਅਸਰ ਨਹੀਂ, ਕਿਉਂਕਿ ਤੁਹਾਡਾ ਢਿੱਡ ਦੁਖੇ ਤੁਸੀਂ ਤਾਂ ਦਿੱਲੀ ਜਾ ਵੜਨਾ, ਦੰਦ ਦੁਖੇ ਤਾਂ ਦਿੱਲੀ ਜਾ ਵੜਨਾ, ਜੇ ਤੁਹਾਨੂੰ ਖਰਾਟੇ ਆ ਗਏ ਤਾਂ ਦਿੱਲੀ ਜਾ ਵੜਨਾ, ਤੇ ਜੇਕਰ ਬਾਹਲੀ ਗੱਲ ਔਖੀ ਹੋ ਜੇ, ਅੱਖਾਂ ਉੱਖਾਂ ਦਾ ਕੰਮ ਹੋ ਜੇ ਜਾਂ ਕੁਝ ਹੋਰ ਹੋ ਜੇ, ਤਾਂ ਤੁਹਾਡੇ ਰਾਘਵ ਚੱਢਾ ਜੀ ਬਾਹਰਲੀਆਂ ਕੰਟਰੀਆਂ 'ਚ ਜਾ ਵੜਦੇ ਆ। ਤੇ ਮੁਹੱਲਾ ਕਲੀਨਿਕ ਸਿਰਫ ਇਹ ਤੁਸੀਂ ਸਾਨੂੰ ਇੱਕ ਆਪਦਾ ਹਊਆ ਬਣਾਉਣ ਵਾਸਤੇ ਜੀ ਅਸੀਂ ਆਮ ਮੁਹੱਲਾ ਕਲੀਨਿਕ ਬਣਾਤੇ ਆ ਜੀ, ਬਣਾਤੇ ਆ ਜੀ, ਇਹਦੇ ਨਾਲ ਫਾਇਦੇ ਨਹੀਂ ਹੋਏ ਔਰ ਸਾਡਾ ਕਰੋੜਾਂ ਰੁਪਈਆ। ਹੁਣ ਤੁਸੀਂ ਇੱਕ ਗੱਲ ਹੋਰ ਸੁਣੋ, ਪਹਿਲਾਂ ਤਾਂ ਮੁਹੱਲਾ ਕਲੀਨਿਕਾਂ ਦੇ ਬੋਰਡ ਲੱਗੇ, ਹੁਣ ਜਿਹੜੇ ਆਏ ਜਿਹੜੇ ਕਹਿ ਲਓ ਤੁਹਾਡੇ ਮੁਹੱਲਾ ਕਲੀਨਿਕਾਂ ਦੇ ਵਿੱਚ ਹੀ ਆਯੁਸ਼ਮਾਨ ਜਿਹੜਾ ਇਹਨਾਂ ਨੇ ਲਿਖਿਆ, ਉਹ ਵੀ ਪੈਸਾ ਲੱਗਿਆ। ਹੁਣ ਤੁਸੀਂ ਇਹ ਦੱਸੋ ਵੀ ਪੈਸਾ ਤੁਹਾਨੂੰ ਬਰਬਾਦ ਕਰਕੇ ਮਿਲਿਆ ਕੀ? ਜਿਵੇਂ ਕਿਸੇ ਦਾ ਪੈਸਾ ਆਪਾਂ ਲੈ ਕੇ ਹੋਰ ਕੰਮ ਵਾਸਤੇ ਵਰਤਿਆ ਜਾਵੇ, ਤਾਂ ਉਹ ਪੈਸਾ ਤੁਸੀਂ ਵਰਤਿਆ, ਸਾਡਾ ਪੈਸਾ ਆਇਆ ਸੀ, ਸਾਡਾ ਵਰਤਿਆ ਤੁਸੀਂ ਆਪ ਦੀ ਸੋਸ਼ਲ ਮੀਡੀਆ ਦੇ ਵਿੱਚ, ਆਪ ਦਾ ਪੈਸਾ ਵਰਤਿਆ ਤੁਸੀਂ ਆ ਕੰਧਾਂ ਤੇ ਆਪਦੀ ਫੋਟੋ ਲਵਾਉਣ ਵਾਸਤੇ। ਇੰਨੀਆਂ ਫੋਟੋ ਗੁੰਮਸ਼ੁਦਾ ਦੀਆਂ ਨਹੀਂ ਲੱਗਦੀਆਂ ਸੀ ਜਿੰਨੀ ਮੁੱਖ ਮੰਤਰੀ ਤੇ ਕੇਜਰੀਵਾਲ ਦੀ ਲੱਗ ਗਈ। ਹੁਣ ਸਾਡਾ ਪੈਸਾ ਆ ਰੋਡਾਂ ਤੇ ਲੱਗਿਆ ਪਿਆ। ਆਹ ਪੈਸਾ ਤੁਸੀਂ ਲੈ ਕੇ ਹਸਪੀਟਲਾਂ ਨੂੰ ਅਪਗ੍ਰੇਡ ਨਹੀਂ ਕੀਤਾ, ਉਹਨੂੰ ਉਹਨਾਂ ਨੂੰ ਚੰਗਾ ਨਹੀਂ ਕੀਤਾ ਤੇ ਤੁਸੀਂ ਸਾਡਾ ਪੈਸਾ ਬਰਬਾਦ ਕੀਤਾ। ਤੁਹਾਡੇ ਤੇ ਕਾਰਵਾਈ ਹੋਣੀ ਚਾਹੀਦੀ ਆ, ਪਰ ਕੇਂਦਰ ਸਰਕਾਰ ਤੁਹਾਡੇ ਨਾਲ ਢਿੱਲ ਗੁਜ਼ਾਰ ਰਹੀ ਆ, ਪਤਾ ਨਹੀਂ ਕਿਹੜੀ ਗੱਲੋਂ ਢਿੱਲ ਕਰ ਰਹੀ ਆ ਤੁਹਾਡੇ ਨਾਲ। ਇਹ ਪੈਸਾ ਬਰਬਾਦ ਹੋਇਆ ਸਾਡਾ, ਸਾਨੂੰ ਸਾਡੇ ਪੈਸੇ ਦਾ ਹਿਸਾਬ ਦਿਓ। ਲੋਕ ਹਿਸਾਬ ਮੰਗਦੇ ਆ ਕਿ ਸਾਨੂੰ ਹਿਸਾਬ ਦਿਓ। ਆਹ ਤੁਹਾਡੀਆਂ ਫੋਟੋ ਜਾਂਦੀ ਸਰਕਾਰ ਦੇ ਵਿੱਚੋਂ ਤਾਂ ਲਾਉਂਦੇ ਸੁਣਿਆ ਸੀ, ਪਰ ਤੁਹਾਡੀ ਚੱਲਦੀ ਸਰਕਾਰ ਹਲੇ ਦੋ ਹਜ਼ਾਰ ਪੱਚੀ ਚੜਿਆ, ਪਹਿਲਾਂ ਹੀ ਤੁਹਾਡੇ ਇੱਥੋਂ ਪੋਸਟਰ ਲਹਿ ਗਏ ਆ, ਤੇ ਹੋਰ ਤੁਹਾਡਾ ਕੀ ਹੋ ਸਕਦਾ, ਤੁਸੀਂ ਆਪ ਦੱਸ ਦਿਓ ਲੋਕੋ। ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਈਆਂ ਦਾ, ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਈਆਂ ਦਾ ਇੱਕ ਮੁਹੱਲਾ ਕਲੀਨਿਕ ਬਣਿਆ ਸੀ। ਇਹਨਾਂ ਨੇ ਕਈ ਮੁਹੱਲਾ ਕਲੀਨਿਕ ਬਣਾਏ ਆ। ਇਹੀ ਅਠਾਰਾਂ, ਜਿਵੇਂ ਮੰਨ ਲਓ ਮੇਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉਦਾਹਰਨ ਤੌਰ ਤੇ ਇਹਨਾਂ ਨੇ ਪੰਜ ਹੀ ਖੋਲ੍ਹਤੇ ਹੋਏ। ਹੁਣ ਇੱਕ ਹਲਕੇ ਦੇ ਵਿੱਚ ਇਹਨਾਂ ਨੇ ਕੋਈ ਦੋ ਦੋ ਤਿੰਨ ਤਿੰਨ ਤਾਂ ਖੋਲ੍ਹੇ ਹੋਣਗੇ, ਚਾਰ ਤਾਂ ਮੰਨ ਕੇ ਚੱਲੀਏ। ਅਠਾਰਾਂ ਇੱਕ ਅਠਾਰਾਂ, ਅਠਾਰਾਂ ਦੂਣਾ ਛੱਤੀ ਤੇ ਛੱਤੀ ਤੇ ਛੱਤੀ ਬਣਾਓ, ਕਿੱਥੇ ਦੀ ਕਿੱਥੇ ਗੱਲ ਗਈ ਆ। ਹੁਣ ਤੁਸੀਂ ਇੱਕ ਗੱਲ ਯਾਦ ਰੱਖੋ ਕਿ ਇਹ ਜੇਕਰ ਚਾਰ ਹਲਕੇ ਲੱਗਦੇ ਆ ਫਾਜ਼ਿਲਕਾ ਜ਼ਿਲ੍ਹਾ ਨੂੰ, ਚਾਰ ਹਲਕਿਆਂ ਦੇ ਵਿੱਚ ਜਿਹੜੇ ਆ ਮੁਹੱਲਾ ਕਲੀਨਿਕ ਬਣਾਏ ਆ, ਇਹ ਸਾਡੇ ਫਾਜ਼ਿਲਕਾ ਜ਼ਿਲ੍ਹੇ ਦਾ ਜਿਹੜਾ ਹਸਪੀਟਲ ਸੀ ਇਹਨੂੰ ਇੱਕ ਨੰਬਰ ਤੇ ਕਰ ਦਿੰਦੇ ਤਾਂ ਯਾਦ ਰੱਖੋ, ਮੈਨੂੰ ਬਹੁਤਿਆਂ ਦਾ ਤਾਂ ਪਤਾ ਨਹੀਂ, ਪਰ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਲੋਕ ਬਿਮਾਰ ਹੁੰਦੇ ਆ, ਸ਼ੁਮਾਰ ਹੁੰਦੇ ਆ, ਜਿਨ੍ਹਾਂ ਕੋਲ ਇਲਾਜ ਨੂੰ ਪੈਸੇ ਨਹੀਂ ਹੁੰਦੇ, ਉਹਨਾਂ ਲੋਕਾਂ ਦੀਆਂ ਵੋਟਾਂ ਨਹੀਂ ਕਿਤੇ ਪਾਸੇ ਜਾਂਦੀਆਂ ਸੀ। ਪਰ ਤੁਸੀਂ ਆਪਦੀ ਜਿਵੇਂ ਕਹਿ ਲਓ ਸਿਰਫ ਮਸ਼ਹੂਰੀ ਕਰਨ ਵਾਸਤੇ, ਲੋਕ ਤੇਰੀ ਮਸ਼ਹੂਰੀ ਨੂੰ ਪਹਿਲਾਂ ਹੀ ਬੜਾ ਜਾਣਦੇ ਸੀ, ਜਦੋਂ ਭਗਵੰਤ ਕਹਿੰਦੇ ਤੇ ਅੱਗੋਂ ਮਾਨ ਲੋਕ ਆਪਣੇ ਆਪ ਲਾ ਦਿੰਦੇ ਸੀ। ਪਰ ਆ ਸਾਡਾ ਪੈਸਾ ਬਰਬਾਦ ਕਰਕੇ ਤੂੰ ਜਮਾਂ ਹੀ ਲੋਕਾਂ ਦੇ ਮਨ ਤੋਂ ਉਤਰ ਗਿਆ। ਜਿਹੜਾ ਮਾਣ ਮਨਾਂ ਤੇ ਚੜਿਆ ਹੋਇਆ ਸੀ ਉਹ ਥੱਲੇ ਲਹਿ ਗਿਆ। ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ, ਮਾਨ ਸਾਹਿਬ ਅੱਗੇ ਤੋਂ ਸਾਡਾ ਪੈਸਾ ਬਰਬਾਦ ਨਾ ਕਰੋ ਜੀ। ਆ ਯਾਦ ਰੱਖੋ, ਮੈਨੂੰ ਮੁੰਡਿਆਂ ਕਹਿੰਦਾ, ਕਹਿੰਦੇ ਨਹੀਂ ਸਰਕਾਰ ਕਿੰਨੇ ਚਿਰ ਦੀ ਪਈ ਆ। ਮੈਂ ਕਿਹਾ ਜਦੋਂ ਲੋਕਾਂ ਦੇ ਮਨ ਤੋਂ ਲਹਿ ਜਾਣ ਨਾ ਲੀਡਰ, ਉਦੋਂ ਸਮਝ ਲਓ ਸਰਕਾਰ ਗਈ ਹੁੰਦੀ ਆ। ਤੇ ਤੁਸੀਂ ਆਪ ਹੀ ਕਹਿੰਦੇ ਹੁੰਦੇ ਆ, ਅਰੇ राज तो वो करते हैं जिनका दिलों पर राज होता है, कहने को तो मुर्गे के सिर पर भी ताज होता है। ਹੁਣ ਮੁਰਗੇ ਸਿਰ ਤੇ ਤਾਜ ਚੱਕੀ ਫਿਰਦੇ ਤੇਰੇ ਵਰਗੇ, ਰਾਜ ਤਾਂ ਦਿਲਾਂ ਵਾਲੇ ਕਰਨਗੇ। ਯਾਦ ਰੱਖੋ, ਸਾਡਾ ਪੈਸਾ ਬਰਬਾਦ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।